ਪਿੰਡ ਦਾ ਜੰਮਪਲ ਹੈ, ਖੀਰਾਂ ਵਾਲੀ ਦੇ ਵਾਸਤੇ ਖੇਡਦਾ ਖੇਡਦਾ, ਖੀਰਾਂ ਵਾਲੀ ਵੀ ਦੁਨੀਆ ਦੇ ਮਸ਼ਹੂਰ ਭਾਜੀ ਦਾ ਪਿੰਡ ਹੈ। ਗੋਰੇ ਵਰਗੇ, ਗੱਗੀ ਵਰਗੇ ਆ ਵੱਡੇ ਖਿਡਾਰੀਆਂ ਦੇ ਤੌਰ ਤੇ ਨਾਮ। ਲਓ ਸਿੱਪੀ ਦੀਆਂ ਯਾਦਾਂ ਨੇ। ਇੱਧਰ ਕੌਣ ਲਾਊ ਜੱਫਾ? ਪਰ ਚਿੱਟੀ ਵਾਲਾ ਕਹਿੰਦਾ ਮੈਂ ਕਰਦਾ ਦੋ ਹੱਥ, ਕਮਾਲਾਂ ਹੁੰਦੀਆਂ ਹੋਈਆਂ। ਹਾਏ ਹਾਏ।
ਜਿਹੜਾ ਜਾਫੀ ਜੈਰੋ ਨੂੰ ਜੱਫਾ ਲਾ ਦੂ ਤੇ 500 ਡਾਲਰ।
ਉਹਨਾਂ ਵੱਲੋਂ ਜੱਗੇ ਚਿੱਟੀ ਦੇ ਵਾਸਤੇ 200 200 ਡਾਲਰ ਦੇ ਮਾਨ ਸਨਮਾਨ ਨੇ। ਮੈਂ ਆਪਣੇ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕਰਦਾ, ਨਾਲ ਡੀਟੂ ਜੀ ਉਹਨਾਂ ਦਾ, ਤੇ ਨਾਲ ਚਿੱਤਬਲ ਚਿੱਟੀ ਦੇ ਵਾਸਤੇ 200 ਡਾਲਰ, ਜੱਗੇ ਚਿੱਟੀ ਲਈ 200 ਡਾਲਰ। ਰਾਜਾ ਤੇ ਮਿੰਟਾ ਜੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਚਿੱਟੀ ਵਾਲਿਆਂ ਦਾ। ਰੇਡੀਓ ਸਾਡੇ ਵਾਲਾ ਦੀ ਟੀਮ ਪਿੰਦੇ ਵਿਰਕ ਦੇ ਨਾਲ।
ਤਾਂ ਆ ਗਿਆ ਮਹਿਮਦ ਵਾਲੀਆ kabaddi ਪਾਉਣ ਦੇ ਲਈ। ਆਸਟ੍ਰੇਲੀਆ ਦੀ ਟੀਮ ਕਹਿੰਦੇ ਰਾਏ ਭਰਾਵਾਂ ਦੀ ਟੀਮ ਹੈ, ਗੋਪੀ ਸ਼ੋਕਰ ਹੋਣਾਂ ਦੀ ਵੱਡੀ ਟੀਮ ਹੈ, ਘੁੱਦਾ ਕਾਲੇ ਸੰਘਿਆਂ ਵਾਲਾ ਉਧਰ ਟੀਮ ਲੈ ਕੇ ਆਇਆ ਤੇ kabaddi ਪੈ ਰਹੀ ਹੈ। ਲੈ ਵੀ ਜਾਲ ਕੋਟਲੀ ਵਾਲਿਆ, ਰੱਖ ਲੈ ਧੌਣ ਤੇ ਹੱਥ, ਪਰ ਚਿੱਟੀ ਵਾਲਾ ਕਹਿੰਦਾ ਮੈਨੂੰ ਛੱਡੋ, ਮੈਂ ਦੋ ਹੱਥ ਕਰਦਾ। ਚਿੱਟੀ ਵਾਲਾ ਜੱਗਾ, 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 ਚਿੱਟੀ ਵਾਲਾ, ਚਿੱਟੀ ਵਾਲਾ। ਦਰਸ਼ਕ ਵੀਰਿਓ, ਤਾੜੀਆਂ ਬਾਰੇ ਕੀ ਖਿਆਲ ਆ? ਵਾਹ ਵਾਹ, ਸੋਹਣੀ ਖੇਡ kabaddi ਦੀ, ਲੱਗਦਾ ਹੋਇਆ ਜ਼ੋਰ ਮੇਰੇ ਪੰਜਾਬੀ ਵੀਰਿਓ।
ਚਿੱਟੀ ਵਾਲਾ, ਜੱਗਾ।
ਚਿੱਟੀ ਵਾਲਾ
ਜੁਗ ਜੁਗ ਜੀ ਜੱਗਾ, ਬਾਈਕਾਟੋ ਸਪੋਰਟਸ ਕਲੱਬ, ਬਬਲੂ ਕੁਰੂਕਸ਼ੇਤਰ।